ਸਤਿ ਸ਼੍ਰੀ ਅਕਾਲ ਜੀ, welcome to new vlog. ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਖਾਸ ਆ ਕਿਉਂਕਿ ਆਪਾਂ ਚੱਲੇ ਆ ਸਰਹੰਦ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਕਾਫੀ ਟਾਈਮ ਦਾ ਸੋਚ ਰਹੇ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਵਨੀਤ ਹਾਂ ਸੋ ਆਪਣੇ ਨਾਲ ਦਮਨ ਤੇ ਜਸਵੀਰ ਵੀ ਚੱਲੇ।
ਸੰਜੂ ਵੀ ਬਹੁਤ ਟਾਈਮ ਦਾ ਕਹਿ ਰਿਹਾ ਸੀਗਾ। ਹਾਂ ਵੀ ਜਾਣਾ ਫਤਿਹਗੜ੍ਹ ਸਾਹਿਬ ਜਾ ਕੇ ਆਉਣਾ।
ਪਹਿਲਾਂ ਆਪਾਂ ਸਲੇਮਪੁਰ ਜਾਵਾਂਗੇ, ਉਹਨਾਂ ਨੂੰ ਨਾਲ ਲੈਨੇ ਤੇ ਫਿਰ ਆਪਾਂ ਚੱਲਦੇ ਆ ਫਤਿਹਗੜ੍ਹ ਸਾਹਿਬ। ਸੋ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਤੁਸੀਂ ਸਾਰੇ ਵਾਹਿਗੁਰੂ ਜੀ ਕਮੈਂਟਾਂ ਜ਼ਰੂਰ ਲਿਖੋ ਤੇ ਆਸ਼ੀਰਵਾਦ ਲਓ ਜੀ। ਲਓ ਜੀ ਸੰਗਤ ਜੀ, ਪਹੁੰਚ ਗਏ ਆ। ਆ ਜਾਓ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਡੈਡੀ? ਬਸ ਆਈ ਆ ਜੀ। ਆਨੇ ਬਾਬੇ ਨੂੰ ਮੱਥਾ ਟੇਕ ਕੇ ਆਉਣੇ ਆ। ਚਲੋ ਸੰਗਤ ਦੇਖਦੇ ਆ, ਤਿਆਰ ਆ ਸੰਗਤ ਜੀ? ਸਤਿ ਸ਼੍ਰੀ ਅਕਾਲ। ਤਿਆਰ ਆ ਬਈ? ਸਤਿ ਸ਼੍ਰੀ ਅਕਾਲ ਜੀ। ਮੋਢਾ ਕਰ ਰਹੀ ਆ ਤੈਨੂੰ ਵੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਖਿੱਚ ਲਈ ਤਿਆਰੀ। ਮੰਮੀ ਤੇ ਮਾਸੀ ਥੋੜਾ ਬਿਜ਼ੀ ਆ ਤਾਂ ਨਹੀਂ ਆ ਰਹੀਆਂ। ਆ ਜਾਓ ਵੀ ਬੱਚਿਓ।
ਆ ਜਾ ਮਾਸੀ, ਹੁਣ
ਡੈਡੀ ਵੀ ਬਿਜ਼ੀ ਅੱਜ। ਉਧਰੋਂ ਸਰਦਾਰ ਸਾਹਿਬ ਨੇ ਆਪਣੇ ਨੇ ਖਿੱਚ ਲਈ ਗੱਡੀ। ਇਹ ਬਾਈ ਮਹਾਰਾਜ ਦੇ ਘਰੇ ਕਰਮਾਂ ਨਾਲ ਜਾਇਆ ਜਾਂਦਾ, ਤੇਰੇ ਕਰਮਾਂ ਹੀ ਸੀਗਾ। ਬਾਕੀ ਇਹ ਬੰਦੇ ਨੂੰ ਤਾਂ ਜਿੱਧਰ ਮਰਜ਼ੀ ਤੋਰ ਲਓ, ਤਿਆਰੀ 'ਚ ਰਹਿੰਦਾ ਇਹ, ਪੱਗ ਬੰਨ੍ਹ ਕੇ ਤਿਆਰੀ ਰਹਿੰਦਾ ਇਹ। ਇਹ ਕਰਮਾਂ ਵਾਲੇ ਚੱਲੇ ਆ, ਹਰ ਬੰਦਾ ਨਹੀਂ ਜਾ ਸਕਦਾਗਾ। ਆ ਜਾਓ ਆ ਜਾਓ ਆ ਜਾਓ। ਇੱਕ ਦੋ ਜਣੇ ਪਿੱਛੇ ਤਾੜ ਦੋ। ਆਹ ਸ਼ੈੱਡ ਵੀ ਬਹੁਤ ਸੋਹਣੀ ਚੀਜ਼ ਬਣ ਗਈ ਆ। ਦੇਖੋ ਗੱਡੀਆਂ ਗੁੱਡੀਆਂ ਲਾਉਣ ਨੂੰ ਪਹਿਲਾਂ ਇੱਧਰ ਨਹੀਂ ਸੀ, ਪਹਿਲਾਂ ਉੱਧਰ ਹੀ ਸੀ। ਆਹ ਬਹੁਤ ਵਧੀਆ ਬਣ ਗਿਆ। ਇਹ ਚਾਦਰ ਪਾਈ ਹੋਈ ਆ, ਲੱਗਦਾ ਇਹ ਆ ਜਿਵੇਂ ਸਟੀਲ ਹੁੰਦੀ ਹੈ, ਬਟ ਇਹ ਕੱਪੜਾ ਜਾਂ ਇੱਕ ਪੀਵੀਸੀ ਟਾਈਪ ਜਾਂ ਫਾਈਬਰ ਜਾਂ ਕਹਿ ਲਈਏ ਜਾਂ ਕੁਛ ਆ ਨਾ, ਬਹੁਤ ਵਧੀਆ ਚੀਜ਼ ਆ। ਮੰਮੀ ਦਾ ਵੀ ਜਾਣ ਨੂੰ ਜੀ ਕਰਦਾ ਲੱਗਦਾ।
ਨਹੀਂ ਪੁੱਤ, ਬਾਹਲਾ ਥੱਕਿਆ ਮੈਂ, ਬਾਹਲਾ ਹੋ ਜਾਂਦਾ ਵਾ।
ਇਹ ਆਦਮੀ ਕੋ ਦੇਖੋ। ਅੱਛਾ ਚਲੋ ਜੀ, ਚਲੋ ਬਾਬਾ ਜੀ,
ਸ਼ਾਇਦ ਅਸੀਂ ਇੱਧਰ ਹੀ
ਜੂਰੇ ਇੱਧਰ
ਚਲੋ ਜੀ।
ਆਵਾਂਗੇ,
ਤੇ ਇੱਧਰ ਹੀ ਆਵਾਂਗੇ, ਤੇਰੀ ਡਰੈਸ ਲਿਆਂਦੀ ਮੈਂ।
ਸਤਨਾਮ ਸ਼੍ਰੀ।
ਇੱਧਰ ਆਵਾਂਗੇ ਅਸੀਂ ਰਾਤ ਨੂੰ।
ਬਣਾ ਲਿਆ ਬਹਾਨਾ, ਬਣਾ ਲਿਆ ਬਹਾਨਾ।
ਆਲੂ ਗੋਭੀ ਬਣਾ ਲਿਓ।
ਆਲੂ ਗੋਭੀ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਿਸੇ ਨੂੰ ਕੱਸ ਦੀ ਨੂੰ ਰਾਤ ਦੀ ਫਿਕਰ ਵੀ ਪੈ ਗਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ, ਚੱਲੇ ਆ ਪਵਿੱਤਰ ਧਰਤੀ ਤੇ ਫਤਿਹਗੜ੍ਹ ਸਾਹਿਬ, ਸਲੇਮਪੁਰ ਦੀ ਧਰਤੀ ਤੋਂ ਚੱਲ ਪਏ ਆ।
ਤੈਨੂੰ ਰਾਤ ਦੀ ਵੀ ਪੈ ਗਈ, ਵੇਖ ਲਾ। ਦਮਨ ਤੂੰ ਖੁੱਲੇ ਹੋ ਕੇ ਬਹਿ ਜਾ।
ਦਮਨ ਨੂੰ ਖੁੱਲਾ ਕਰ ਦਿਓ ਜੀ। ਦੁੱਲਾ ਨਹੀਂ ਗਿਆ, ਉਹਦਾ ਪੈਰ ਦੁਖਦਾ ਸੀ, ਨਹੀਂ ਦੁੱਲੇ ਦੀ ਤਿਆਰੀ ਸੀਗੀ।
ਦੁੱਲੇ ਦੀ ਜਗ੍ਹਾ ਹੁਣ ਦਾ ਦਮਨ ਚੱਲੀ ਆ।
ਹਾਂ, ਦੁੱਲੇ ਦੀ ਹਾਜ਼ਰੀ ਉਹਦੀ ਧਰਮ ਪਤਨੀ ਲਵਾਊਗੀ ਬੀਬੀ ਦਮਨਪ੍ਰੀਤ ਕੌਰ ਜੀ, ਨਾਨਕਪੁਰੇ ਵਾਲੇ।
ਦਮਨ ਦੀ ਐ ਨਾ ਨਹੀਂ ਕਰਦੀ ਵੀ ਮੈਂ ਨਹੀਂ ਜਾਣਾ ਇੱਥੇ, ਕਿਉਂਕਿ ਨਾ ਜਾਓ, ਆਪਾਂ ਤਾਂ ਚੱਲੇ ਹਾਂ।
ਇਹ ਕੁੜੀ ਸਿਆਣੀ ਆ। ਆਹ ਮੁੰਡਾ ਵੀ ਬਹੁਤ ਸਿਆਣਾ, ਇਹ ਵੀ ਜਿੱਧਰ ਮਰਜ਼ੀ ਤੁਰ ਲਓ। ਕੱਲ ਦਿੱਲੀ ਗਿਆ ਸੀਗਾ।
ਜਮਾ ਟਰਾਲੀ ਵਾਂਗੂ।
ਓਏ ਗਲਤ ਗੱਲ ਪੁੱਤ, ਇਹ ਨਹੀਂ ਕਹਿਣਾਗਾ। ਉਹ ਤਾਂ ਆਪਾਂ ਪਰਸਨਲ ਡਾਇਲੌਗ ਬੋਲਿਆ ਤੇ ਇਹਦੇ ਮੂੰਹ ਤੇ ਬੋਲ ਕੇ ਇਹਨੂੰ ਗਲ ਪਾਉਣਾ।
ਆਹ ਆਪਣਾ ਕਹਿੰਦਾ ਆਹ ਮਾਮਾ ਵਧੀਆ ਜਿੱਧਰ ਨੂੰ, ਮੈਂ ਕਿਹਾ ਹਾਂ ਮਾਮਾ ਤਾਂ ਮੈਂ ਕਿਹਾ ਟਰਾਲੀ ਵਰਗਾ, ਜਿਹੜਾ ਮਰਜ਼ੀ ਟਰੈਕਟਰ ਮਗਰ ਪਾ ਲਿਆ ਉਹਨੇ। ਇਹ ਵੀ ਦਿਲ ਨਾਲ ਹੀ ਟਰਾਲੀ ਬਣਿਆ ਜਾਂਦਾ ਪੁੱਤ, ਨਹੀਂ ਤਾਂ ਹਰੇਕ ਹੀ ਜਵਾਬ ਦੇ ਦਿੰਦਾ। ਬਾਕੀ ਤਾਂ ਯੂਵੀ ਦੱਸੂਗਾ। ਯੂਵੀ ਕਿੱਥੇ ਚੱਲੇ ਆ
Fatehgarh Sahib.
ਅੱਜ? ਤੈਨੂੰ ਟੋਡਰ ਮੱਲ ਹਵੇਲੀ, ਜਸਵੀਰ ਟੋਡਰ ਮੱਲ ਦੀ ਹਵੇਲੀ ਵੀ ਦਿਖਾ ਕੇ ਲੈ ਕੇ ਆਉਣੀ ਹੈ ਯੂਵੀ ਨੂੰ।
ਯੂਵੀ ਨੂੰ ਸਾਰਾ ਪਤਾ ਉੱਥੇ ਤੂੰ ਵੀ ਕੀ ਕੀ ਆ ਉੱਥੇ ਦੱਸ।
ਪਹੁੰਚ ਚੁੱਕੇ ਆ ਤੇ ਖਾਸ ਇੱਕ ਕਿੱਸਾ ਵੀ ਯਾਦ ਆ ਗਿਆ, ਜਦੋਂ ਅਸੀਂ ਪਹਿਲੀ ਵਾਰੀ ਆਏ ਆ ਯੂਨੀਵਰਸਿਟੀ, ਮੈਂ ਤੇ ਹਰਪ੍ਰੀਤ, ਉਦੋਂ ਸਾਡੀ 7 ਵਜੇ ਪਹੁੰਚੇ ਰਾਤ ਨੂੰ ਹਨਾ ਮੁਕਤਸਰ ਤੋਂ, ਇੱਥੇ ਬੱਸ ਰੁਕੀ, ਸਾਨੂੰ ਲੱਗਿਆ ਵੀ ਹੁਣ ਕਿੱਧਰ ਨੂੰ ਜਾਈਏ, ਫਿਰ ਅਸੀਂ ਆਟੋ ਤੇ ਗਏ। ਉਦੋਂ ਬੜਾ ਲੱਗ ਰਿਹਾ ਸੀ ਵੀ ਇਹ ਨਵੀਂ ਜਗ੍ਹਾ ਤੇ ਕਿੱਧਰੋਂ ਆ ਗਿਆ ਨਾ, ਫਿਰ ਹੌਲੀ ਹੌਲੀ ਤਾਂ ਪੂਰਾ ਹੀ ਪ੍ਰੇਮ ਹੋ ਗਿਆ ਇੱਥੇ ਸ਼ਹਿਰ ਦੇ ਨਾਲ। ਇਹ ਸਰਹੰਦ ਦੀ ਮਾਰਕੀਟ ਦੇਖੋ, ਰੌਣਕਾਂ ਇੱਧਰ ਹੀ ਆ ਸਾਰਾ, ਜਿਹੜੀ ਹਨਾ ਮਾਰਕੀਟ ਹੈਗੀ ਅੰਦਰ ਹੀ ਆ। ਸ਼ਾਮ ਨੂੰ ਮੰਨ ਲਓ ਯੂਨੀਵਰਸਿਟੀ ਤੋਂ ਬਾਅਦ ਇੱਧਰ ਨੂੰ ਹਨਾ ਮਾਰਕੀਟ ਜ਼ਰੂਰ ਆਉਂਦੇ ਸੀਗੇ, ਖਾਣਾ ਪੀਣਾ ਸਾਰਾ, ਕਿਉਂਕਿ ਉੱਧਰ ਜਿਵੇਂ ਯੂਨੀਵਰਸਿਟੀ ਦੇ ਨੇੜੇ ਤਾਂ ਖਾਸ ਕੁਛ ਹੈ ਨਹੀਂ ਸੀਗਾ, ਇੱਧਰ ਹੀ ਮਾਰਕੀਟ ਸੀਗੀ। ਇੱਥੇ ਇੱਕ ਢਾਬਾ ਵੀ ਹੁੰਦਾ ਸੀ ਜਿੱਥੇ ਰੋਟੀ ਖਾਂਦੇ ਹੁੰਦੇ ਸੀਗੇ, ਉਹ ਨਹੀਂ ਮੈਨੂੰ ਦਿਖ ਰਿਹਾ ਕਿੱਥੇ ਜੇ ਆ। ਚੱਲਦੇ ਆ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ, ਤੇ ਉੱਥੇ ਜਾ ਕੇ ਆਪਾਂ ਦਰਸ਼ਨ ਕਰਦੇ ਆ, ਮੱਥਾ ਟੇਕਦੇ ਆ। ਫਿਰ ਉਹ ਤੋਂ ਬਾਅਦ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਚੱਲਾਂਗੇ ਜੀ। ਇਹ ਆ ਮਾਤਾ ਗੁਜਰੀ ਕਾਲਜ, ਇੱਥੇ ਵੀ ਬਹੁਤ ਹਨਾ ਬੱਚੇ ਪੜ੍ਹੇ ਆ ਤੇ ਵੱਡੀਆਂ ਵੱਡੀਆਂ ਪੋਸਟਾਂ ਤੇ ਪਹੁੰਚੇ ਆ। ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਇੱਧਰਲੀ ਸਾਈਡ। ਹੁਣ ਆਪਾਂ ਗੱਡੀ ਕਰਦੇ ਆ ਪਾਰਕ ਤੇ ਫਿਰ ਆਪਾਂ ਚੱਲਦੇ ਆ, ਦਰਸ਼ਨ ਕਰਦੇ ਆ ਜੀ। ਗੱਡੀ ਲਾਈਏ ਪਾਰਕਿੰਗ 'ਚ।
ਹਾਂ, ਇਹ ਇੱਥੇ ਠੰਡਾ ਬੁਰਜ ਆ।
ਅੱਜ ਸੰਡੇ ਆ ਜੀ, ਸੋ ਸੰਗਤਾਂ ਤਾਂ ਕਰਕੇ ਹੁਮ ਹੁਮਾ ਕੇ ਪਹੁੰਚੀਆਂ ਹੋਈਆਂ ਦੂਰੋਂ ਦੂਰੋਂ। ਦੇਖੋ ਖੂਬ ਉਧਰ ਵੀ ਸਾਹਮਣੇ ਵੀ ਪਾਰਕਿੰਗ ਫੁੱਲ ਆ, ਇੱਧਰ ਵੀ ਹਨਾ।
ਜੇ ਨਾ ਸਾਰੇ ਤਾਂ ਕਿਹਾ ਨਾ ਬਾਬੇ ਡਾਂਗ ਮਾਰ।
ਸੋ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਆਈਆਂ ਹੋਈਆਂ। ਬਾਕੀ ਯੁਵਰਾਜ ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ?
ਮਟਰ ਖਾ ਖਾ ਕੇ ਮੈਂ
ਇਹਦੇ ਖੁਰਕ ਹੋਣ ਲੱਗ ਪਈ ਆ ਨਾ ਸਿਰ 'ਚ ਹੁਣ।
ਚੰਗਾ ਕਰਾਂਗੇ ਕਰਾਂਗੇ ਕਰਾਂਗੇ। ਮਾਰਕੀਟ ਐਕਸਪਲੋਰ ਕਰਨਾ।
ਜਿਹੜੀ ਟੋਡਰ ਮੱਲ ਦੀ ਹਵੇਲੀ ਹੈ ਜੀ, ਉਹ ਇੱਧਰਲੀ ਸਾਈਡ ਰਹਿ ਗਈ। ਕੋਸ਼ਿਸ਼ ਕਰਦੇ ਆ ਜੇ ਗਏ ਤਾਂ ਉੱਧਰ ਨੂੰ ਵੀ ਜਾਵਾਂਗੇ। ਪਹਿਲਾਂ ਤਾਂ ਆਪਾਂ ਮੱਥਾ ਹੀ ਟੇਕਦੇ ਆ। ਗੱਡੀ ਪਾਰਕ ਹੋ ਗਈ ਹੈ। ਯੁਵਰਾਜ ਕੀ ਕਹਿਣਾ ਤੂੰ, ਕੀ ਮੰਗਦਾ ਹੈ?
ਖਾਓ ਪੀਓ ਕਰਨਾ।
ਇਹ ਬੰਦੇ ਨੂੰ ਖਾਣ ਪੀਣ ਦੀ ਭੁੱਖ ਲੱਗਿਆ ਜੀ।
ਉਧਰ ਜਿਹੜੀ ਆਪਾਂ
ਪਹਿਲਾਂ ਮੱਥਾ ਇੱਧਰ ਟੇਕ ਕੇ ਚੱਲਦੇ ਆ, ਫਿਰ ਆਪਾਂ ਚੱਲਾਂਗੇ ਉੱਧਰਲੀ ਸਾਈਡ, ਠੰਡਾ ਬੁਰਜ ਦੇਖਾਂਗੇ।
ਖਾਣ ਪੀਣ ਨਹੀਂ, ਫਿਰ ਠੰਡਾ ਬੁਰਜ ਵੇਖਾਂਗੇ, ਮੱਥਾ ਟੇਕਾਂਗੇ, ਫਿਰ ਖਾਣ ਪੀਣ।
ਮੱਥਾ ਨਹੀਂ ਟੇਕਣਾ? ਹਾਂ ਅੱਛਾ, ਸਾਰੇ ਜੀ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖੋ। ਸੋ ਬਹੁਤ ਹੀ ਪਵਿੱਤਰ ਧਰਤੀ ਆ, ਕਰਮਾਂ ਨਾਲ ਹੀ ਆਇਆ ਜਾਂਦਾ ਜੀ ਗੁਰਦੁਆਰਾ ਸਾਹਿਬ। ਪਰਸ ਦੇਖੋ ਦਮਨ, ਕਿੱਥੋਂ ਲੈ ਕੇ ਆਈ ਹੈ ਪਰਸ?
ਇਹ ਵੀਰ ਜੀ ਮੇਰੀ ਫਰੈਂਡ ਨੇ ਗਿਫਟ ਕੀਤਾ ਸੀ ਮਨੀਪੁਰ ਤੋਂ।
ਬਹੁਤ ਸੋਹਣਾ, ਬੜਾ ਸੋਹਣਾ ਪਰਸ ਆ ਯਾਰ। ਮਣੀਕਰਨ, ਮਣੀਪੁਰ।
ਮਨੀਪੁਰ।
ਅੱਛਾ, ਆ ਜਾਓ ਬਈ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਇੱਧਰੋਂ ਪ੍ਰਸ਼ਾਦ ਲੈ ਲਈਏ। ਲਓ ਜੀ, ਪ੍ਰਸ਼ਾਦ ਲੈ ਲਿਆ ਤੇ ਆਪਾਂ ਹੁਣ ਟੇਕਦੇ ਹਾਂ ਮੱਥਾ। ਸੰਗਤ ਉੱਧਰ ਖੜੀ ਆ ਆਪਣੀ। ਗੁਰਦੁਆਰਾ ਸਾਹਿਬ ਜੀ ਬਹੁਤ ਜ਼ਿਆਦਾ ਸੋਹਣਾ ਬਣਾਤਾ ਪਹਿਲਾਂ ਤੋਂ ਵੀ, ਹੈ ਨਾ। ਮਤਲਬ ਕਿ ਪਹਿਲਾਂ ਕੜਾਹ ਪ੍ਰਸ਼ਾਦ ਉਧਰਲੀ ਸਾਈਡ ਹੁੰਦੀ ਸੀ ਸਾਹਮਣੇ, ਹੁਣ ਇਹਨਾਂ ਨੇ ਇੱਧਰ ਕਰਤਾ। ਹੋਰ ਵੀ ਮਤਲਬ ਕਾਫੀ ਚੇਂਜਸ ਕਰਤੀਆਂ। ਸੋ ਤੁਸੀਂ ਵੀ ਕਰੋ ਦਰਸ਼ਨ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਆਪਾਂ ਮੱਥਾ ਟੇਕਦੇ ਹਾਂ ਜੀ। ਸੋ ਅੱਜ ਐਤਵਾਰ ਦਾ ਦਿਨ ਹੋਣ ਕਰਕੇ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ, ਸੋ ਇਸ ਕਰਕੇ ਕਾਫੀ ਲੰਬੀ ਲਾਈਨ ਵੀ ਲੱਗੀ ਹੋਈ ਆ, ਪਰ ਬਹੁਤ ਹੀ ਜ਼ਿਆਦਾ ਸ਼ਾਂਤੀ ਹੈ ਇੱਥੇ, ਬਹੁਤ ਮਨ ਨੂੰ ਸਕੂਨ ਮਿਲਦਾ ਦਰਸ਼ਨ ਕਰਕੇ। ਸੋ ਹੁਣ ਆਪਾਂ ਚੱਲਦੇ ਹਾਂ ਜੀ ਨੀਚੇ ਭੋਰਾ ਸਾਹਿਬ ਦੇ ਵਿੱਚ। ਇਹ ਉਹ ਸਥਾਨ ਆ ਜੀ ਜਿੱਥੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਨੂੰ ਜ਼ਾਲਮ ਸਰਕਾਰ ਨੇ ਨੀਹਾਂ ਦੇ ਵਿੱਚ ਚਿਣਿਆ ਸੀ। ਸੋ ਉਸੇ ਸਥਾਨ ਦੇ ਉੱਪਰ ਪਾਲਕੀ ਸਾਹਿਬ ਵੀ ਸੁਸ਼ੋਭਿਤ ਆ ਜੀ, ਜਿੱਥੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਚਿਣਿਆ ਸੀ ਤੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਤੁਸੀਂ ਦੇਖ ਵੀ ਸਕਦੇ ਹੋ ਲਿਖਿਆ ਹੋਇਆ। ਸੋ ਇੱਥੇ ਵੀ ਬਹੁਤ ਸਾਰੀਆਂ ਸੰਗਤਾਂ ਬੈਠ ਕੇ ਪਾਠ ਕਰਦੀਆਂ ਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈਂਦੇ ਆ। ਕਰੋ ਦਰਸ਼ਨ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ। ਇਹ ਉਹ ਸਥਾਨ ਆ ਜਿੱਥੇ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਨੂੰ ਜ਼ਾਲਮ ਸਰਕਾਰ ਨੇ 3 ਦਿਨ ਕੈਦ ਕਰਕੇ ਰੱਖਿਆ ਤੇ ਕੜਾਕੇ ਦੀ ਠੰਡ ਦੇ ਵਿੱਚ ਉਹਨਾਂ ਨੂੰ ਇਸ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਤਾਂ ਜੋ ਉਹ ਆਪਣੇ ਧਰਮ ਤੋਂ ਡੋਲ ਜਾਣ। ਪਰ ਮਾਤਾ ਗੁਜਰ ਕੌਰ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਬਿਲਕੁਲ ਵੀ ਆਪਣੇ ਧਰਮ ਤੋਂ ਨਹੀਂ ਡੋਲੇ ਤੇ ਉਹਨਾਂ ਨੇ ਜ਼ਾਲਮ ਸਰਕਾਰ ਦੇ ਨਾਸੀ ਧੂੰਆਂ ਲਿਆਤਾ। ਹੁਣ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਜ਼ਿਕਰਯੋਗ ਆ, ਜਦੋਂ 3 ਦਿਨ ਭੁੱਖੇ ਭਾਣੇ ਇਸ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਤਾਂ ਬਾਬਾ Moti ram ਮਹਿਰਾ ਨੇ ਉਹਨਾਂ ਨੂੰ ਦੁੱਧ ਛਕਾਇਆ। ਪਰ ਜਦੋਂ ਨਿਰਦਈ ਜ਼ਾਲਮ ਸਰਕਾਰ ਨੂੰ ਇਹ ਪਤਾ ਲੱਗਿਆ ਕਿ ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਛਕਾਇਆ, ਤਾਂ ਪੂਰੇ ਪਰਿਵਾਰ ਸਮੇਤ ਬਾਬਾ ਮੋਤੀ ਰਾਮ ਮਹਿਰਾ ਨੂੰ ਬਹੁਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਸ ਠੰਡੇ ਬੁਰਜ ਵਿੱਚ ਹੁਣ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਦਰਸ਼ਨ ਆਪਾਂ ਕਰ ਲਿਆ ਜੀ ਤੇ ਪ੍ਰਸ਼ਾਦ ਵੀ ਲੈ ਲਿਆ। ਹੁਣ ਆਪਾਂ ਚੱਲਦੇ ਹਾਂ ਜੀ Diwan toder mall ਦੀ ਹਵੇਲੀ ਵੱਲ। ਗੁਰਦੁਆਰਾ ਠੰਡਾ ਬੁਰਜ ਸਾਹਿਬ ਦਾ ਇਤਿਹਾਸ ਪ੍ਰੋਪਰ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ ਇਸ ਦਾ ਸਕਰੀਨਸ਼ਾਟ ਲੈ ਕੇ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਉਹਨਾਂ ਨੇ ਇੱਕ ਪ੍ਰੋਪਰ ਬੋਰਡ ਲਾਇਆ ਹੋਇਆ ਜੀ ਤੇ ਇਤਿਹਾਸ ਲਿਖਿਆ ਹੋਇਆ।
ਆਪਾਂ ਦਰਸ਼ਨ ਕਰ ਲਿਆ ਜੀ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਹਾਂ ਟੋਡਰ ਮੱਲ ਦੀ ਹਵੇਲੀ। ਟੋਡਰ ਮੱਲ ਜੀ ਉਹ ਮਹਾਨ ਪੁਰਸ਼ ਸੀ ਜਿਨ੍ਹਾਂ ਨੇ ਮੋਹਰਾਂ ਚਿਣ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਵਾਇਆ ਸੀਗਾ ਜੀ। ਜਗ੍ਹਾ ਖਰੀਦੀ ਸੀ, ਦੁਨੀਆ ਦੀ ਸਭ ਤੋਂ ਮਹਿੰਗੀ ਆ। ਸੋ ਪਹਿਲਾਂ ਆਪਾਂ ਟੋਡਰ ਮੱਲ ਦੀ ਹਵੇਲੀ ਚੱਲਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੋਤੀ ਸਰੂਪ ਸਾਹਿਬ ਗੁਰਦੁਆਰਾ, ਜਿੱਥੇ ਉਹ ਜਗ੍ਹਾ ਟੋਡਰ ਮੱਲ ਨੇ ਖਰੀਦੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਹ ਹਵੇਲੀ ਦੇ ਦਰਸ਼ਨ ਕਰਾਉਣੇ ਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਟੋਡਰ ਮੱਲ ਹਵੇਲੀ। ਆਹ ਦੇਖੋ, ਇੱਥੋਂ ਆਪਾਂ ਜਦੋਂ ਪਾਰਕਿੰਗ ਚੋਂ ਨਿਕਲ ਜਾਂਦੇ ਹਾਂ ਗੁਰਦੁਆਰਾ ਸਾਹਿਬ, ਸੋ ਇੱਧਰ ਨੂੰ ਰਾਈਟ ਮੁੜ ਕੇ ਡਰਾਈਵਰ ਸਾਈਡ ਟੋਡਰ ਮੱਲ ਹਵੇਲੀ ਆਉਂਦੀ ਆ। ਤੇ ਰੇਲ ਗੱਡੀ ਦੀ ਲਾਈਨ ਕ੍ਰਾਸ ਕਰਕੇ, ਅੱਜ ਸੰਡੇ ਕਰਕੇ ਬਹੁਤ ਭਾਰੀ ਸੰਗਤਾਂ ਆਈਆਂ ਹੋਈਆਂ ਦੂਰੋਂ ਦੂਰੋਂ। ਇੱਥੇ ਲਿਖਿਆ ਵੀ ਹੋਇਆ ਜਹਾਜ਼ ਹਵੇਲੀ ਦੀਵਾਨ ਟੋਡਰਮੱਲ, ਇੱਧਰਲੀ ਸਾਈਡ ਰਹਿ ਗਈ। ਸੋ ਆਪਾਂ ਹੁਣ ਉੱਧਰ ਨੂੰ ਚੱਲਦੇ ਆ। ਇੱਧਰ ਚੱਲੀ ਜਾਂਦਾ ਕੰਸਟਰਕਸ਼ਨ ਦਾ ਕੰਮ ਹਨਾ। ਪੁਰਾਣੀ ਹਵੇਲੀ ਉਹ ਵਾਲੀ ਆ, ਆਹ ਦੇਖੋ। ਪਰ ਪਹਿਲਾਂ ਤਾਂ ਹਾਲਾਤ ਉੱਥੇ ਹਨਾ ਜ਼ਿਆਦਾ ਸਹੀ ਨਹੀਂ ਗੇ, ਪਰ ਹੁਣ ਨਵਾਂ ਇੱਥੇ ਪ੍ਰੋਪਰ ਹੀ ਸਭ ਕੁਝ ਬਣੀ ਜਾਂਦਾ ਦੇਖੋ। ਚਲੋ ਬਹੁਤ ਵੱਡੀ ਗੱਲ ਆ ਹਨਾ, ਉਪਰਾਲਾ ਕੀਤਾ ਜਾ ਰਿਹਾ। ਹਜੇ ਅੰਦਰ ਮੈਨੂੰ ਤਾਂ ਐਂਟਰੀ ਨਹੀਂ ਹੈਗੀ ਜਾਣ ਦੀ, ਬੰਦ ਕੀਤੀ ਹੋਈ ਆ। ਸੋ ਤੁਹਾਨੂੰ ਦਰਸ਼ਨ ਕਰਾਤੇ ਆਪਾਂ ਇੱਥੋਂ ਹੀ। ਸੋ ਇਹ ਬਾਬਾ ਦੀਵਾਨ ਟੋਡਰਮੱਲ ਦੀ ਹਵੇਲੀ ਆ। ਲਓ ਜੀ ਦੇਖੋ, ਬਾਕੀ ਸਭ ਕੁਝ ਢਹਿ ਗਿਆ ਨਾ। ਆਹ ਵੀ ਖੜਾ ਹੈ ਨਾ, ਬਹੁਤ ਵੱਡੀ ਆ ਹਵੇਲੀ। ਮਤਲਬ ਕਿ ਆਹ ਦੇਖੋ ਤੁਸੀਂ, ਕਰੋ ਦਰਸ਼ਨ ਜੀ। ਹੁਣ ਇੱਥੇ ਬਿਲਡਿੰਗ ਪ੍ਰੋਪਰ ਦੁਬਾਰਾ ਬਣਾਈ ਜਾ ਰਹੀ ਆ, ਕਿਉਂਕਿ ਸਾਰੀਆਂ ਸਿੱਖ ਸੰਗਤਾਂ ਵੱਲੋਂ ਕਿਹਾ ਜਾ ਰਿਹਾ ਸੀ ਵੀ ਬਿਲਡਿੰਗ ਹੋਣੀ ਚਾਹੀਦੀ ਹੈ ਪ੍ਰੋਪਰ। ਸੋ ਪੁਰਾਣੀ ਹਵੇਲੀ ਦੇਖੋ, ਇਹ ਉਹ ਮਹਾਨ ਇਨਸਾਨ ਆ ਜੀ ਜਿਹਨੇ ਆਪਣਾ ਸਭ ਕੁਝ ਵਾਰਤਾ ਨਾ। ਤੇ ਆਹ ਦੇਖੋ, ਇਸ ਤਰ੍ਹਾਂ ਮੋਹਰਾਂ ਚਿਣੀਆਂ ਸੀ। ਆਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ। ਆਹ ਦੇਖੋ, ਸੋ ਲਿਖਿਆ ਵੀ ਹੋਇਆ ਜਹਾਜ਼ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ ਕੀਤਾ ਜਾ ਰਿਹਾ ਜੀ। ਲਓ ਜੀ, ਸਾਰੇ ਵਾਹਿਗੁਰੂ ਜੀ ਲਿਖੋ ਜੀ ਕਮੈਂਟਾਂ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਜੀ ਜੋਤੀ ਸਰੂਪ ਸਾਹਿਬ ਗੁਰਦੁਆਰਾ, ਤੇ ਇੱਥੋਂ ਹੁਣ ਨਾਲ ਹੀ ਸੜਕ ਮੁੜੂਗੀ, ਉੱਧਰ ਆਪਾਂ ਚੱਲਦੇ ਹਾਂ ਤੇ ਟੇਕਦੇ ਹਾਂ ਮੱਥਾ। ਯੂਨੀਵਰਸਿਟੀ ਆ ਗਈ ਆ, ਇੱਥੇ MCA ਕੀਤੀ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ। ਆਹ ਦੇਖੋ, ਲਓ ਜੀ, ਯੂਨੀਵਰਸਿਟੀ ਦੇ ਕਰੋ ਦਰਸ਼ਨ ਜੀ। ਇੱਥੇ 3 ਸਾਲ ਪੜ੍ਹਦੇ ਰਹੇ ਆ, ਸੋ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ। ਦੇਖੋ ਜੀ, ਚਲੋ ਜਸਵੀਰ ਚੱਲ ਲੱਗੇ ਨਾ।
ਉਹ ਕੁੜੀਆਂ ਦਾ ਹੋਸਟਲ ਆ ਸਾਹਮਣੇ ਵਾਲਾ।
ਹੁਣ ਤਾਂ ਪਿੱਛੇ ਹੋਸਟਲ ਵਗੈਰਾ ਬਣ ਗਿਆ। ਯੂਨੀਵਰਸਿਟੀ ਸਾਡੀ ਬਿਲਕੁਲ ਸਾਹਮਣੇ ਜੋਤੀ ਸਰੂਪ ਸਾਹਿਬ ਗੁਰਦੁਆਰਾ। ਇੱਥੇ 3 ਸਾਲ ਰੌਣਕਾਂ ਰਹੀਆਂ ਪੂਰੀਆਂ, ਬਹੁਤ ਕੁਝ ਸਿੱਖਿਆ ਜੀ। ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ, ਜੋਤੀ ਸਰੂਪ ਸਾਹਿਬ ਗੁਰਦੁਆਰਾ ਦੇ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇੱਥੇ ਸੰਸਕਾਰ ਕੀਤਾ ਸੀਗਾ ਜੀ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ। ਤੇ ਜਿਹੜੀ ਤੁਹਾਨੂੰ ਹਵੇਲੀ ਦਿਖਾਈ ਆ ਟੋਡਰ ਮੱਲ ਦੀ, ਉਹਨਾਂ ਨੇ ਇੱਥੇ ਮੋਹਰਾਂ ਚਿਣੀਆਂ ਸੀ, ਜਗ੍ਹਾ ਖਰੀਦੀ ਸੀ ਆ ਸੰਸਕਾਰ ਕਰਨ ਲਈ ਜੀ।
ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ, ਪ੍ਰੀਤ ਮਨ ਲਾਗੀ, ਮਨ ਲਾਗੀ।
ਕਰੋ ਜੀ ਦਰਸ਼ਨ।
ਕਰੋ ਬੇਨਤੀ ਮਨ ਲਾਗੀ, ਪ੍ਰੀਤ ਮਨ ਲਾਗੀ।
ਚਲੋ
ਇਸ ਪਿਛੇ।
ਲਓ ਜੀ, ਲੁਧਿਆਣੇ ਪਹੁੰਚ ਚੁੱਕੇ ਆ। ਸੋ ਆਪਾਂ ਦਰਸ਼ਨ ਕਰ ਆਏ ਆ। ਸੋ ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਆਇਆ। ਸੋ ਤੁਸੀਂ ਵੀ ਵੀਡੀਓ ਦੇਖੀ, ਤੁਹਾਨੂੰ ਵੀ ਜ਼ਰੂਰ ਆਨੰਦ ਆਇਆ ਹੋਊਗਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ, ਦੋਸਤ ਮਿੱਤਰਾਂ, ਬੱਚਿਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ, ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਫਤਿਹਗੜ੍ਹ ਸਾਹਿਬ ਲੈ ਕੇ ਜਾਓ।